ਮਾਪੇ ਧਿਆਨ ਨਾਲ ਸੁਣ ਲੈਣ ਕਿ ਬੱਚੇ ਨੂੰ ਜੇਕਰ ਬੁਖਾਰ ਆਉਂਦਾ ਹੈ ਤਾਂ ਇਹ ਚਾਰ ਗਲਤੀਆਂ ਤੁਸੀਂ ਕਦੇ ਵੀ ਨਹੀਂ ਕਰਨੀਆਂ, ਨਹੀਂ ਤਾਂ ਹਾਲਤ ਹੋਰ ਜ਼ਿਆਦਾ ਗੰਭੀਰ ਬਣ ਸਕਦੀ ਹੈ। ਤਾਂ ਧਿਆਨ ਨਾਲ ਇਹ ਵੀਡੀਓ ਪੂਰੀ ਸੁਣਿਓ, ਤਾਂ ਇਹ ਤੁਹਾਡੇ ਲਈ ਬੇਹੱਦ ਖਾਸ ਹੈ, ਕਿਉਂਕਿ ਹਰ ਘਰ ਦੇ ਵਿੱਚ ਕੋਈ ਨਾ ਕੋਈ ਬੱਚਾ ਜ਼ਰੂਰ ਹੁੰਦਾ ਹੈ ਤੇ ਬੱਚਿਆਂ ਨੂੰ ਇਸ ਬਦਲਦੇ ਮੌਸਮ ਦੇ ਵਿੱਚ ਬੁਖਾਰ, ਜ਼ੁਕਾਮ ਇਹ ਆਮ ਬਿਮਾਰੀਆਂ ਨੇ। ਪਰ ਅਜਿਹੀਆਂ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਕਈ ਮਾਪੇ ਕੁਝ ਜੋ ਕਿ ਗਲਤੀਆਂ ਕਰ ਦਿੰਦੇ ਨੇ, ਜਿਸ ਕਰਕੇ ਉਹਨਾਂ ਨੂੰ ਬਾਅਦ ਦੇ ਵਿੱਚ ਪਛਤਾਉਣਾ ਪੈਂਦਾ ਹੈ। ਤਾਂ ਬਦਲਦੇ ਮੌਸਮ ਦੇ ਵਿੱਚ ਬੱਚਿਆਂ ਨੂੰ ਬੁਖਾਰ ਹੋਣਾ ਆਮ ਗੱਲ ਹੈ, ਪਰ ਕਈ ਵਾਰ ਮਾਪੇ ਘਬਰਾਹਟ ਦੇ ਵਿੱਚ ਕੁਝ ਅਜਿਹੀਆਂ ਗਲਤੀਆਂ ਕਰ ਬੈਠਦੇ ਨੇ ਜਿਸ ਦੇ ਨਾਲ ਬੱਚੇ ਦੀ ਤਬੀਅਤ ਠੀਕ ਹੋਣ ਦੀ ਬਜਾਏ ਹੋਰ ਖਰਾਬ ਹੋ ਸਕਦੀ ਹੈ। ਇਸ ਦੇ ਲਈ ਸਹੀ ਜਾਣਕਾਰੀ ਹੋਣਾ ਬਹੁਤ ਜ਼ਰੂਰੀ ਹੈ। ਡਾਕਟਰ ਦੇ ਦੁਆਰਾ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵੀ ਸਾਂਝਾ ਕੀਤਾ ਗਿਆ ਹੈਗਾ। ਡਾਕਟਰ ਅਰਪਿਤ ਗੁਪਤਾ ਨਾਮ ਹੈਗਾ ਤੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਉਹਨਾਂ ਨੇ ਇੱਕ ਵੀਡੀਓ ਸਾਂਝਾ ਕੀਤਾ ਹੈਗਾ ਤੇ ਉਹਨਾਂ ਦੱਸਿਆ ਹੈ ਕਿ ਜੇਕਰ ਬੱਚੇ ਨੂੰ ਬੁਖਾਰ ਹੋਵੇ ਤਾਂ ਕਦੇ ਵੀ ਇਹ ਕੰਮ ਨਾ ਕਰੋ, ਨਹੀਂ ਤਾਂ ਹਾਲਤ ਹੋਰ ਵੀ ਖਰਾਬ ਹੋ ਸਕਦੀ ਹੈ। ਹੁਣ ਗੱਲ ਆਉਂਦੀ ਉਹ ਕਿਹੜੇ-ਕਿਹੜੀ ਗਲਤੀਆਂ ਨੇ, ਕਿਹੜੇ-ਕਿਹੜੇ ਕੰਮ ਨੇ ਜੋ ਕਿ ਨਹੀਂ ਕਰਨੇ ਚਾਹੀਦੇ ਮਾਪਿਆਂ ਨੂੰ, ਤਾਂ ਧਿਆਨ ਨਾਲ ਜ਼ਰੂਰ ਸੁਣਿਓ। ਸਭ ਤੋਂ ਪਹਿਲਾਂ ਹੈ ਮੋਟੇ ਕੱਪੜੇ ਨਾ ਪਹਿਨਾਓ। ਜੀ ਹਾਂ, ਜਦੋਂ ਬੱਚੇ ਨੂੰ ਬੁਖਾਰ ਹੁੰਦਾ ਹੈ ਤਾਂ ਕਈ ਵਾਰ ਮਾਪੇ ਠੰਡ ਤੋਂ ਬਚਾਉਣ ਦੇ ਲਈ ਉਸ ਨੂੰ ਮੋਟੇ ਜਾਂ ਫਿਰ ਉੱਨੀ ਕੱਪੜੇ ਪਹਿਨਾ ਦਿੰਦੇ ਨੇ, ਪਰ ਡਾਕਟਰ ਅਰਪਿਤ ਗੁਪਤਾ ਦੇ ਮੁਤਾਬਕ ਇਹ ਠੀਕ ਨਹੀਂ ਹੈ। ਉਹ ਕਹਿੰਦੇ ਨੇ ਕਿ ਬੁਖਾਰ ਦੇ ਸਮੇਂ ਜੇ ਬੱਚੇ ਨੂੰ ਮੋਟੇ ਜਾਂ ਫਿਰ ਗਰਮ ਕੱਪੜੇ ਪਹਿਨਾ ਦਿੱਤੇ ਜਾਣ ਤਾਂ ਸਰੀਰ ਦੀ ਗਰਮੀ ਬਾਹਰ ਨਹੀਂ ਨਿਕਲ ਪਾਉਂਦੀ ਅਤੇ ਬੁਖਾਰ ਜਲਦੀ ਘਟਦਾ ਨਹੀਂ ਹੈ। ਇਸ ਦੇ ਲਈ ਬੁਖਾਰ ਹੋਣ ਦੇ ਉੱਤੇ ਬੱਚੇ ਨੂੰ ਹਲਕੇ ਅਤੇ ਆਰਾਮਦਾਇਕ ਕੱਪੜੇ ਪਹਿਨਾਓ ਤਾਂ ਜੋ ਸਰੀਰ ਦਾ ਤਾਪਮਾਨ ਸੰਤੁਲਿਤ ਰਹੇ। ਫਿਰ ਹੈਗਾ ਠੰਡੇ ਪਾਣੀ ਦੇ ਨਾਲ ਪੱਟੀ ਕਰਨ ਤੋਂ ਬਚੋ। ਜੀ ਹਾਂ, ਤੁਸੀਂ ਬਹੁਤ ਵਾਰ ਫਿਲਮਾਂ ਦੇ ਵਿੱਚ ਵੀ ਤੇ ਆਮ ਘਰਾਂ ਦੇ ਵਿੱਚ ਵੀ ਦੇਖਿਆ ਹੋਵੇਗਾ ਤੇ ਬੱਚੇ ਦਾ ਜਾਂ ਫਿਰ ਕਿਸੇ ਵੀ ਦਾ ਵੀ ਬੁਖਾਰ ਹੁੰਦਾ ਹੈ ਤਾਂ ਠੰਡੇ ਪਾਣੀ ਦੀ ਪੱਟੀਆਂ ਕਰਨੀਆਂ ਸ਼ੁਰੂ ਕਰ ਦਿੰਦੇ ਨੇ ਤਾਂ ਕਿ ਬੁਖਾਰ ਛੇਤੀ ਉਤਰ ਜਾਵੇ। ਪਰ ਤੇਜ਼ ਬੁਖਾਰ ਦੇ ਵਿੱਚ ਬੱਚੇ ਨੂੰ ਪੱਟੀ ਕਰਨੀ ਫਾਇਦੇਮੰਦ ਹੁੰਦੀ ਹੈ, ਪਰ ਇਸ ਨੂੰ ਸਹੀ ਤਰੀਕੇ ਦੇ ਨਾਲ ਕਰਨਾ ਵੀ ਬੇਹੱਦ ਜ਼ਰੂਰੀ ਹੈ। ਜੀ ਹਾਂ, ਡਾਕਟਰ ਦੇ ਵੱਲੋਂ ਕਿਹਾ ਗਿਆ ਹੈਗਾ ਕਿ ਬੁਖਾਰ ਦੇ ਵਿੱਚ ਪੱਟੀ ਹਮੇਸ਼ਾ ਸਧਾਰਨ ਜਾਂ ਫਿਰ ਹਲਕੇ ਗੁਨਗੁਨੇ ਪਾਣੀ ਦੇ ਨਾਲ ਹੀ ਕਰਨੀ ਚਾਹੀਦੀ ਹੈ। ਠੰਡੇ ਪਾਣੀ ਦਾ ਇਸਤੇਮਾਲ ਕਰਨ ਦੇ ਨਾਲ ਸਰੀਰ ਨੂੰ ਝਟਕਾ ਲੱਗ ਸਕਦਾ ਹੈ। ਇਸ ਤੋਂ ਇਲਾਵਾ ਜਦੋਂ ਵੀ ਪੱਟੀ ਕਰੋ ਤਾਂ ਸਪੰਜ ਦੀ ਤਰ੍ਹਾਂ ਸਰੀਰ ਨੂੰ ਚੰਗੀ ਤਰ੍ਹਾਂ ਸਾਫ਼ ਕਰੋ। ਇਸ ਦੇ ਨਾਲ ਸਰੀਰ ਦਾ ਤਾਪਮਾਨ ਹੌਲੀ-ਹੌਲੀ ਘਟੇਗਾ ਅਤੇ ਬੱਚੇ ਨੂੰ ਆਰਾਮ ਮਿਲੇਗਾ। ਫਿਰ ਹੈਗਾ ਜ਼ਬਰਦਸਤੀ ਖਾਣਾ ਨਾ ਖਿਲਾਓ। ਜੀ ਹਾਂ, ਬੁਖਾਰ ਦੇ ਦੌਰਾਨ ਬੱਚਿਆਂ ਦੀ ਭੁੱਖ ਘਟ ਜਾਂਦੀ ਹੈ, ਕੁਝ ਵੀ ਖਾਣ ਨੂੰ ਦਿਲ ਨਹੀਂ ਕਰਦਾ, ਜੋ ਕਿ ਜਿਹੜਾ ਕਿ ਮੂੰਹ ਦਾ ਟੇਸਟ ਹੁੰਦਾ ਉਹ ਵੀ ਕੌੜਾ ਬਣ ਜਾਂਦਾ ਹੈ। ਤਾਂ ਇਸ ਦੇ ਕਾਰਨ ਕਈ ਵਾਰ ਮਾਪੇ ਕਮਜ਼ੋਰੀ ਤੋਂ ਬਚਾਉਣ ਦੇ ਲਈ ਉਹਨਾਂ ਨੂੰ ਜ਼ਬਰਦਸਤੀ ਖਾਣਾ ਖਵਾਉਣ ਦੀ ਕੋਸ਼ਿਸ਼ ਕਰਦੇ ਨੇ। ਤਾਂ ਡਾਕਟਰ ਅਰਪਿਤ ਦੇ ਵੱਲੋਂ ਕਹਿਣਾ ਹੈਗਾ ਕਿ ਜ਼ਬਰਦਸਤੀ ਖਾਣਾ ਖਵਾਉਣ ਦੇ ਨਾਲ ਬੱਚੇ ਨੂੰ ਉਲਟੀ ਹੋ ਸਕਦੀ ਹੈ। ਇਸ ਦੇ ਲਈ ਇਸ ਸਮੇਂ ਬੱਚੇ ਨੂੰ ਜ਼ਬਰਦਸਤੀ ਖਾਣਾ ਖਿਲਾਉਣ ਦੀ ਬਜਾਏ ਉਸ ਨੂੰ ਹਾਈਡਰੇਟ ਰੱਖਣਾ ਬੇਹੱਦ ਜ਼ਿਆਦਾ ਜ਼ਰੂਰੀ ਹੈ। ਕੋਸ਼ਿਸ਼ ਕਰੋ ਕਿ ਵਿਚਕਾਰ ਵਿਚਕਾਰ ਸੂਪ ਦਿਓ, ਨਾਰੀਅਲ ਪਾਣੀ ਦਿਓ, ਜੂਸ ਜਾਂ ਫਿਰ ਹੋਰ ਤਰਲ ਪਦਾਰਥ ਦਿੰਦੇ ਰਹੋ। ਨਾਲ ਹੀ ਡਾਕਟਰ ਦੀ ਇਹ ਵੀ ਸਲਾਹ ਹੈ ਕਿ ਕੁਝ ਦਵਾਈਆਂ ਬੱਚਿਆਂ ਨੂੰ ਖਾਲੀ ਪੇਟ ਵੀ ਦਿੱਤੀਆਂ ਜਾ ਸਕਦੀਆਂ ਨੇ।
ਫਿਰ ਆਉਂਦਾ, ਬੱਚੇ ਨੂੰ ਗਰਮ ਕਮਰੇ ਦੇ ਵਿੱਚ ਨਾ ਰੱਖੋ। ਅਕਸਰ ਵੇਖਿਆ ਜਾਂਦਾ ਹੈ ਕਿ ਬੱਚੇ ਨੂੰ ਬੁਖਾਰ ਹੁੰਦਾ ਹੈ ਤਾਂ ਮਾਪੇ ਏਸੀ, ਪੱਖਾ, ਕੂਲਰ ਸਭ ਬੰਦ ਕਰਕੇ ਬੱਚੇ ਨੂੰ ਸੌਣ ਦੇ ਲਈ ਲਿਟਾ ਦਿੰਦੇ ਨੇ, ਪਰ ਡਾਕਟਰ ਗੁਪਤਾ ਦਾ ਕਹਿਣਾ ਹੈਗਾ ਕਿ ਬੁਖਾਰ ਦੇ ਸਮੇਂ ਬੱਚੇ ਨੂੰ ਗਰਮ, ਬਹੁਤ ਗਰਮ ਮਾਹੌਲ ਦੇ ਵਿੱਚ ਰੱਖਣਾ ਠੀਕ ਨਹੀਂ ਹੈ। ਇਸ ਦੇ ਨਾਲ ਬੁਖਾਰ ਜਲਦੀ ਨਹੀਂ ਉਤਰਦਾ। ਡਾਕਟਰਾਂ ਦੇ ਮੁਤਾਬਕ ਬੁਖਾਰ ਦੇ ਦੌਰਾਨ ਬੱਚੇ ਨੂੰ ਸਧਾਰਨ ਕਮਰੇ ਦੇ ਤਾਪਮਾਨ ਦੇ ਵਿੱਚ ਰੱਖੋ, ਪਰ ਧਿਆਨ ਰੱਖੋ ਕਿ ਬੱਚਾ ਸਿੱਧਾ ਪੱਖੇ ਜਾਂ ਫਿਰ ਏਸੀ ਦੇ ਸਾਹਮਣੇ ਨਾ ਹੋਵੇ। ਤਾਂ ਇਹ ਕੁਝ ਗੱਲਾਂ ਨੇ ਜੋ ਕਿ ਤੁਹਾਨੂੰ ਧਿਆਨ ਦੇ ਵਿੱਚ ਰੱਖਣੀਆਂ ਚਾਹੀਦੀਆਂ ਨੇ, ਕਿਉਂਕਿ ਬਹੁਤ ਸਾਰੇ ਸੋਸ਼ਲ ਮੀਡੀਆ ਤੇ ਵੱਖ-ਵੱਖ ਡਾਕਟਰਾਂ ਦੇ ਵੱਲੋਂ ਅਜਿਹੀਆਂ ਵੀਡੀਓਜ਼ ਪਾਈਆਂ ਜਾਂਦੀਆਂ ਨੇ ਲੋਕਾਂ ਨੂੰ ਸੁਚੇਤ ਕਰਨ ਦੇ ਲਈ, ਪਰ ਡਾਕਟਰ ਅਰਪਿਤ ਗੁਪਤਾ ਦੇ ਵੱਲੋਂ ਵੀਡੀਓ ਸਾਂਝੀ ਕਰਕੇ ਇਹ ਮਾਪਿਆਂ ਨੂੰ ਖਾਸ ਕਰਕੇ ਜਿਹੜੀ ਕਿ ਸਿੱਧੇ ਤੌਰ ਦੇ ਉੱਤੇ ਸਮਝਾਉਣ ਦੀ ਸਲਾਹ ਦਿੱਤੀ ਗਈ ਹੈ ਕਿ ਬੁਖਾਰ ਦੇ ਟਾਈਮ ਤੁਸੀਂ ਆਪਣੇ ਬੱਚਿਆਂ ਦੇ ਨਾਲ ਅਜਿਹੀਆਂ ਗਲਤੀਆਂ ਬਿਲਕੁਲ ਵੀ ਨਾ ਕਰੋ।